ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਧੋਤੀ ਮੂੰਗੀ ਦੀ ਦਾਲ। ਤੇ ਇਹ ਦਾਲ ਆਪਾਂ ਅੱਜ ਥੋੜ੍ਹੀ ਹੋਰ ਤਰੀਕੇ ਨਾਲ ਬਣਾਵਾਂਗੇ ਤੇ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਅਸੀਂ ਕਿੱਦਾਂ ਬਣਾਵਾਂਗੇ, ਹਨਾ। ਸਭ ਤੋਂ ਪਹਿਲਾਂ ਆਪਾਂ ਪਤੀਲਾ ਧੋ ਕੇ ਰੱਖਿਆ ਹੋਇਆ, ਹੋ ਗਿਆ ਗਰਮ, ਤੇ ਆਪਾਂ ਜਿੰਨਾ ਵੀ ਹੈ ਨਾ ਤੇਲ ਘਿਓ ਜਿੰਨਾ ਵੀ ਵਰਤਣਾ ਓਨਾ ਕੁ ਪਾ ਲਾਂਗੇ, ਠੀਕ ਆ। ਇੱਧਰ ਆਪਾਂ ਟਮਾਟਰ, ਗੰਢੇ ਤੇ ਅਦਰਕ, ਇਹ ਆਪਾਂ ਲਸਣ ਕੁੱਟਿਆ ਹੋਇਆ ਵਾ। ਤੇ ਇੱਧਰ ਆਪਣੀ ਜਿਹੜੀ ਦਾਲ ਆ, ਇਹ ਆਪਾਂ ਭਿਉਂ ਕੇ ਰੱਖੀ ਹੋਈ ਸੀ ਤੇ ਇਹ ਆਪਾਂ ਅੱਗੇ ਬਾਅਦ 'ਚੋਂ ਤੜਕਾ ਲਾਈਦਾ। ਹੁਣ ਆਪਾਂ ਸਭ ਪਹਿਲਾਂ ਤੜਕਾ ਲਾ ਕੇ ਤੇ ਫਿਰ ਦਾਲ ਬਣਾਵਾਂਗੇ, ਹੈ ਨਾ। ਇਸ ਤਰੀਕੇ ਨਾਲ ਅੱਜ ਬਣਾਵਾਂਗੇ, ਯਾਨੀ ਕਿ ਜਿਵੇਂ ਹੁਣ ਜੋਬ ਵਗੈਰਾ ਵਾਲਿਆਂ ਨੂੰ ਜਲਦੀ ਹੁੰਦੀ ਆ ਤੇ ਉਹ ਫਟਾਫਟ ਇਹ ਦਾਲ ਬਣ ਜਾਂਦੀ ਆ। ਆਪਾਂ ਇਹਨੂੰ ਭਿਉਂ ਕੇ ਰੱਖ ਦਾਂਗੇ। ਇੱਧਰ ਆਪਣਾ ਤੜਕਾ ਕੱਟ ਲਾਂਗੇ ਤੇ ਤੜਕਾ ਲਾ ਕੇ ਵਿੱਚ ਆਪਾਂ ਦਾਲ ਪਾ ਦਾਂਗੇ। ਪਾਣੀ ਮੈਂ ਗਰਮ ਕਰਕੇ ਰੱਖਿਆ ਹੋਇਆ ਤੇ ਫਟਾਫਟ ਦਾਲ ਬਣ ਜਾਂਦੀ ਹੈ। ਹੁਣ ਆਪਾਂ ਦੇਖਦੇ ਹਾਂ, ਤੇਲ ਗਰਮ ਹੁੰਦੇ ਤੱਕ ਵੇਟ ਕਰਦੇ ਹਾਂ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ ਤੇ ਇੱਧਰ ਆਪਾਂ ਜੀਰਾ ਲਿਆ ਹੋਇਆ ਵਾ, ਹੁਣ ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਪਿਆਜ਼ ਤੇ ਅਦਰਕ ਇਹ ਪਾਵਾਂਗੇ। ਲਓ ਜੀ, ਹਨਾ, ਆਪਣੇ ਪਿਆਜ਼ ਤੇ ਅਦਰਕ ਭੁੱਜ ਚੁੱਕਾ, ਹੁਣ ਆਪਾਂ ਲਸਣ ਪਾਵਾਂਗੇ। ਲਓ ਜੀ, ਹੁਣ ਆਪਾਂ ਇਹ ਵੀ ਭੁੱਜ ਚੁੱਕਿਆ ਵਾ, ਸਮੈਲ ਆਉਣ ਲੱਗ ਗਈ ਤੇ ਹੁਣ ਆਪਾਂ ਟਮਾਟਰ ਪਾ ਲਾਂਗੇ। ਤੇ ਦਾਲ ਮੈਂ ਥੋੜ੍ਹੀ ਜਿਹੀ ਗਰਮ ਪਾਣੀ 'ਚ ਭਿਓਈ ਸੀ ਤੇ ਤੁਸੀਂ ਵੇਖ ਸਕਦੇ ਹੋ ਨਾ ਕਿਵੇਂ ਫੁੱਲੀ ਪਈ ਹੈ, ਫਟਾਫਟ ਬਣ ਜਾਣੀ ਹੋਣੀ, ਨਰਮ ਹੋ ਗਈ ਆ। ਹੁਣ ਆਪਾਂ ਪਾਵਾਂਗੇ ਲੂਣ। ਹੁਣ ਪਾ ਦਾਂਗੇ ਹਲਦੀ।
ਇੱਧਰ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਰਗੜ ਕੇ ਰੱਖੀਆਂ ਹੋਈਆਂ ਸੀ, ਇਹ ਆਪਾਂ ਪਾਵਾਂਗੇ, ਹਰੀਆਂ ਮਿਰਚਾਂ ਪਾਵਾਂਗੇ। ਲਓ ਜੀ, ਹੁਣ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਤੇ ਇੱਧਰ ਲੈ ਲਈ ਆਪਾਂ ਪੱਤਾ ਮੇਥੀ, ਜਿਹਨੂੰ ਕਸੂਰੀ ਮੇਥੀ ਕਹਿੰਦੇ ਆ। ਤੇ ਹੁਣ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਹੁਣ ਆਪਾਂ ਪਾਵਾਂਗੇ ਦਾਲ। ਹੁਣ ਆਪਾਂ ਨੂੰ ਜਿੰਨੀ ਵੀ ਜ਼ਰੂਰਤ ਆ, ਆਪਾਂ ਓਨਾ ਕੁ ਹੀ ਪਾਣੀ ਪਾਵਾਂਗੇ, ਕਿਉਂਕਿ ਦੂਸਰੀ ਜੇ ਆਪਾਂ ਉਬਾਲ ਕੇ ਬਣਾਈਏ ਦਾਲ, ਉਹਦੇ 'ਚ ਆਪਾਂ ਪਾਣੀ ਵੱਧ ਵੀ ਪਾ ਸਕਦੇ ਹੈ ਨਾ, ਵੀ ਉੱਪਰੋਂ ਆਪਾਂ ਪਾਣੀ ਲਾ ਸਕਦੇ। ਇਹਦੇ 'ਚ ਆਪਾਂ ਨੂੰ ਜਿੰਨੀ ਕੁ ਲੋੜ ਆ ਹੈ ਨਾ, ਬਾਅਦ 'ਚੋਂ ਵੇਖ ਕੇ ਫਿਰ ਪਾ ਸਕਦੇ। ਇਹਦੇ 'ਚ ਆਪਾਂ ਲੋੜ ਮੁਤਾਬਕ ਹੀ ਪਾਣੀ ਪਾਵਾਂਗੇ। ਇੱਕ ਵਾਰ ਮੈਂ ਇੰਨਾ ਕੁ ਪਾਣੀ ਪਾਉਂਦੀ ਹਾਂ, ਬਾਅਦ 'ਚੋਂ ਚੈੱਕ ਕਰਕੇ ਵੇਖ ਲਾਂਗੇ, ਜੇ ਜ਼ਰੂਰਤ ਹੋਈ ਤਾਂ ਹੋਰ ਪਾ ਲਾਂਗੇ, ਨਹੀਂ ਤਾਂ ਫਿਰ ਇੱਦਾਂ ਹੀ ਬਣ ਜਾਣੀ ਹੈ। ਸਭ ਤੋਂ ਮੇਨ ਚੀਜ਼ ਆਪਣੀ ਰਹਿ ਗਈ, ਧਨੀਆ ਰਹਿ ਗਿਆ ਸੀ, ਹੁਣ ਇਹ ਵੀ ਆਪਾਂ ਉੱਪਰ ਦੀ ਕੱਟ ਕੇ ਪਾ ਦਾਂਗੇ। ਤੁਸੀਂ ਬਣੀ ਦਾਲ ਤੋਂ ਵੀ ਪਾ ਸਕਦੇ ਹੋ ਤੇ ਪਹਿਲਾਂ ਵੀ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੀ ਰਿੱਝਣ ਦੀ ਵੇਟ ਕਰਦੇ ਹਾਂ। ਉਬਾਲਾ ਤਾਂ ਪੈ ਗਿਆ ਵੈਸੇ। ਲਓ ਜੀ, ਹੁਣ ਆਪਾਂ ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਵੇਖੋ, ਬਸ 5 ਕੁ ਮਿੰਟ ਹੋਰ ਲੱਗਣੇ ਆ। ਲਓ ਜੀ, ਇੱਕ ਵਾਰ ਆਪਾਂ ਦਾਲ ਦੇਖ ਲੈਂਦੇ। ਦਾਲ ਸਾਡੀ ਬਣ ਕੇ ਹੋ ਗਈ ਹੈ ਰੈਡੀ। ਲਓ ਜੀ, ਦਾਲ ਸਾਡੀ ਬਣ ਚੁੱਕੀ ਆ ਪੂਰੀ, ਪਾਣੀ ਐ ਵਧੀਆ ਪੂਰਾ ਪੂਰਾ ਆਇਆ ਵਾ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ। ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।